ਦੋਸਤੋ, ਅੱਜ ਅਸੀਂ ਖੜ੍ਹੇ ਹਾਂ ਪਿੰਡ ਖੂਈਆਂ ਮਲਕਾਣਾ, ਜ਼ਿਲ੍ਹਾ ਸਿਰਸਾ, ਡੱਬਵਾਲੀ ਦੇ ਨਾਲ ਹੀ ਪਿੰਡ ਪੈਂਦਾ। ਦੋਸਤੋ, ਅੱਜ ਤੁਹਾਨੂੰ ਇੱਕ ਕੁਦਰਤ ਦਾ ਨਜ਼ਾਰਾ ਦਿਖਾਉਂਦੇ ਹਾਂ, ਜੋ ਕਿ ਇੱਕ ਵੱਖਰਾ ਹੀ ਨਜ਼ਾਰਾ ਤੁਹਾਨੂੰ ਦੇਖਣ ਨੂੰ ਮਿਲੂਗਾ। ਸਤਿੰਦਰ ਸਰਤਾਜ ਨੇ ਇੱਕ ਗੀਤ ਲਿਖਿਆ ਨਾ, ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ। ਉਵੇਂ ਹੀ ਕੁਦਰਤ, ਜਿਹੜਾ ਕੁਦਰਤ ਦਾ ਨਜ਼ਾਰਾ ਨਾ, ਉਵੇਂ ਅੱਜ ਤੱਕ ਕੋਈ ਵੀ ਜਿਹੜਾ ਕੁਦਰਤ ਨੂੰ ਰੋਕ ਨਹੀਂ ਸਕਿਆ ਤੇ ਕੋਈ ਵੀ ਕੁਦਰਤ ਦੇ ਅੱਗੇ ਟਿਕ ਨਹੀਂ ਸਕਿਆ। ਆਓ ਅੱਜ ਤੁਹਾਨੂੰ ਇੱਕ ਪੰਛੀਆਂ ਦੀ ਕਲਾ ਦਿਖਾਉਂਦੇ ਹਾਂ ਦੋਸਤੋ। ਛੋਟੇ ਛੋਟੇ ਪੰਛੀ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਛੀ ਆ, ਜਿਨ੍ਹਾਂ ਨੇ ਆਪਣਾ ਘਰ ਬਣਾਇਆ, ਆਪਦਾ ਬਸੇਰਾ ਬਣਾਇਆ। ਇੱਕ ਬੰਦਾ ਵੀ ਆਪਦਾ ਬਸੇਰਾ ਬਣਾਉਂਦਾ। ਅੱਜ ਤੁਹਾਨੂੰ ਇਹ ਪੰਛੀਆਂ ਦਾ ਬਸੇਰਾ ਦਿਖਾਉਂਦੇ ਹਾਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਛੀ ਆ। ਆਹ ਦਿਖਾਇਆ ਜੇ ਬਾਈ ਜੀ, ਇੱਧਰ ਦੇਖ ਸਕਦੇ ਹੋ ਤੁਸੀਂ, ਇਹ ਪੰਛੀਆਂ ਨੇ ਘਰ ਬਣਾ ਰੱਖਿਆ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਅਲੌਕਿਕ ਨਜ਼ਾਰਾ ਦੋਸਤੋ, ਦੇਖ ਸਕਦੇ ਹੋ ਕੁਦਰਤ ਦਾ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹਨਾਂ ਨੇ ਆਪਣਾ ਘਰ ਬਣਾ ਰੱਖਿਆ, ਆਲ੍ਹਣੇ ਬਣਾ ਰੱਖੇ ਆ, ਵਿੱਚ ਬੱਚੇ ਦੇ ਰੱਖੇ ਆ। ਇਹ ਦੇਖੋ, ਇਹ ਉੱਡ ਰਹੇ ਆ। ਪਹਿਲਾਂ ਇਹ ਸਵੇਰੇ ਅਸੀਂ ਆਏ ਸੀ 5 ਵਜੇ, ਵਿੱਚ ਬੈਠੇ ਸੀਗੇ। ਹੁਣ ਜਿਵੇਂ ਜਿਵੇਂ ਧੁੱਪ ਨਿਕਲ ਆਈ ਹੈ, ਇਹ ਟਹਿਕ ਲਾਉਣ ਲੱਗ ਗਏ ਆ। ਇਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਅਲੌਕਿਕ ਨਜ਼ਾਰਾ ਦੋਸਤੋ।
ਬਹੁਤ ਸੋਹਣਾ ਨਜ਼ਾਰਾ।
ਹਾਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ ਦੋਸਤਾਂ ਮਿੱਤਰਾਂ ਦੇ ਨਾਲ, ਤਾਂ ਕਿ ਹਰ ਇੱਕ ਵੀਰ ਦੇ ਕੋਲੇ ਵੀਡੀਓ ਪਹੁੰਚ ਜਾਵੇ।
ਇਹ ਨੇ ਕੁਦਰਤ ਦੇ ਆਰਕੀਟੈਕਚਰ।
ਹਾਂਜੀ, ਬੰਦਾ ਤੇ ਕੰਪਿਊਟਰ ਨਾਲ ਬਣਾਉਂਦਾ ਹੈ, ਦੇਖੋ ਕੁਦਰਤ ਨੇ ਕਿਆ ਨਜ਼ਾਰਾ ਬਣਾਇਆ।
ਪਰਮਾਤਮਾ।
ਸਾਰੇ ਕੰਪਿਊਟਰ, ਸਾਰੇ ਆਰਕੀਟੈਕਟ ਫੇਲ ਆ ਇਹਦੇ ਅੱਗੇ। ਇਹ ਪਿੰਡ ਖੂਈਆਂ ਮਲਕਾਣਾ, ਸਿੰਘ ਸਭਾ ਗੁਰੂ ਘਰ ਆ ਜੀ। ਕੁਦਰਤ ਦਾ ਬਹੁਤ ਹੀ ਅਨਮੋਲ ਨਜ਼ਾਰਾ ਤੁਸੀਂ ਦੇਖ ਸਕਦੇ ਹੋ। ਇਹ ਛੋਟੇ ਛੋਟੇ ਪੰਛੀ ਆ ਜਿਨ੍ਹਾਂ ਨੇ ਆਪਣਾ ਘਰ ਬਣਾ ਰੱਖਿਆ।
ਜੇ ਤੁਸੀਂ ਦੇਖ ਰਹੇ ਹੋ ਤਾਂ ਦੇਖੋ, ਹਜ਼ਾਰਾਂ ਦੀ ਗਿਣਤੀ 'ਚ ਉੱਪਰ ਪੰਛੀ, ਛੋਟੇ ਛੋਟੇ ਪੰਛੀ ਉੱਡ ਰਹੇ ਨੇ। ਠੀਕ ਹੈ ਜੀ, ਧੰਨਵਾਦ।